ਜੂਨ 1984, ਦਰਬਾਰ ਸਾਹਿਬ ਤੇ ਭਾਰਤੀ ਫੌਜ ਦਾ ਹਮਲਾ, ਤੀਜਾ ਘੱਲੂਘਾਰਾ, ਸੰਤ ਭਿੰਡਰਾਂ ਵਾਲੇ, ਜਨਰਲ ਸ਼ਬੇਗ ਸਿੰਘ ਅਤੇ 100 ਦੇ ਕਰੀਬ ਜੁਝਾਰੂ ਸਿੰਘਾਂ ਦੇ ਧਰਮ ਯੁੱਧ 'ਚ ਜੂਝ ਮਰਨ ਦਾ ਚਾਅ ਤੇ ਦੂਜੇ ਪਾਸੇ ਭਾਰਤੀ ਫੌਜ ਦੀਆਂ 5, CRPF ਦੀਆਂ 4 ਅਤੇ BSF ਦੀਆਂ 4 ਡਿਵੀਜ਼ਨਾਂ, 90,000 ਤੋਂ ਵੱਧ ਭਾਰਤੀ ਫੌਜੀ। 1 ਜੂਨ ਤੋਂ 10 ਜੂਨ ਤੱਕ 45 ਡਿਗਰੀ ਦੀ ਤਪਸ਼ ਦਿੱਲੀ 'ਚ ਬੈਠੇ ਇਸ ਜੰਗ ਨੂੰ ਨਸਲਕੁਸ਼ੀ ਦਾ ਰੂਪ ਦੇਣ ਵਾਲਿਆਂ ਨੂੰ ਬਰਫ਼ 'ਚ ਲਾ ਰਹੀ ਸੀ। ਇਹ ਸਾਖੀ ਸ਼ੁਰੂ ਹੁੰਦੀ ਹੈ ਸਾਹਿਬ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਤੋਂ।
ਸਤਿਨਾਮ।
ਮਨੁੱਖੀ ਸੁਭਾਅ ਅਤੇ ਸੱਭਿਅਤਾਵਾਂ ਤੇ ਕੰਮ ਕਰਨ ਵਾਲੀ ਆਇਰਿਸ਼ ਔਰਤ ਬੀਬੀ ਜੋਇਸ ਪੈਟੀਗਰੂ ਨੇ ਦਰਬਾਰ ਸਾਹਿਬ ਤੇ ਭਾਰਤੀ ਫੌਜਾਂ ਦੇ ਹਮਲੇ ਬਾਰੇ ਇੱਕ ਕਥਨ ਕਿਹਾ। The army went into Darbar Sahib not to eliminate a political figure or a political movement, but to suppress the culture of a people, to attack their heart, to strike a blow at their spirit and self-confidence. Joyce Pettigrew ਦਾ ਮਤਲਬ ਹੈ, ਇਸ ਨੂੰ ਮੈਂ ਪੰਜਾਬੀ 'ਚ ਦੱਸਾਂ ਕਿ ਦਰਬਾਰ ਸਾਹਿਬ ਤੇ ਫੌਜੀ ਹਮਲਾ ਕਿਸੇ ਸਿਆਸੀ ਸ਼ਖਸੀਅਤ ਜਾਂ ਸਿਆਸੀ ਲਹਿਰ ਨੂੰ ਖਤਮ ਕਰਨ ਲਈ ਨਹੀਂ ਕੀਤਾ ਗਿਆ ਸੀ, ਬਲਕਿ ਇਹ ਹਮਲਾ ਖਾਸ ਇਲਾਕੇ ਦੇ ਲੋਕਾਂ ਦੇ ਸੱਭਿਆਚਾਰ ਨੂੰ ਤਬਾਹ ਕਰਨ, ਉਹਨਾਂ ਦੇ ਦਿਲ ਨੂੰ ਝੰਜੋੜਨ, ਉਹਨਾਂ ਦੀ ਚੜ੍ਹਦੀ ਕਲਾ ਅਤੇ ਆਤਮ ਵਿਸ਼ਵਾਸ ਨੂੰ ਖਤਮ ਕਰਨ ਲਈ ਕੀਤਾ ਗਿਆ ਸੀ। ਬੀਬੀ ਜੋਇਸ ਪੈਟੀਗਰੂ ਵੱਲੋਂ ਕੀਤੇ ਗਏ ਇਸ ਕਥਨ ਦੇ ਨਾਲ ਜੂਨ 1984 ਵਿੱਚ ਵਾਪਰੀਆਂ ਘਟਨਾਵਾਂ ਨੂੰ ਸਿੱਖਾਂ ਤੇ ਵਾਪਰੇ ਤੀਜੇ ਘੱਲੂਘਾਰੇ ਵਜੋਂ ਤਸਦੀਕ ਕੀਤਾ ਜਾ ਸਕਦਾ ਹੈ। ਜੂਨ ਦੇ ਪਹਿਲੇ ਹਫ਼ਤੇ ਦੌਰਾਨ ਸ਼੍ਰੀ ਦਰਬਾਰ ਸਾਹਿਬ ਦੇ ਅੰਦਰ ਭਾਰਤੀ ਫੌਜ ਵੱਲੋਂ ਹਜ਼ਾਰਾਂ ਸਿੱਖਾਂ ਨੂੰ ਕਤਲ ਕੀਤਾ ਗਿਆ। ਨਾਲ ਹੀ ਪੰਜਾਬ ਦੇ ਪਿੰਡਾਂ ਚੋਂ ਵੱਡੀਆਂ ਵਹੀਰਾਂ ਬਣਾ ਕੇ ਅੰਮ੍ਰਿਤਸਰ ਵੱਲ ਜਾਣ ਦੀ ਕੋਸ਼ਿਸ਼ ਕਰਦਿਆਂ ਹਰੀਕੇ ਪੱਤਣ, ਬਿਆਸ ਦੇ ਪੁਲਾਂ ਅਤੇ ਹੋਰਨਾਂ ਥਾਵਾਂ ਤੇ ਭਾਰਤੀ ਫੌਜ ਵੱਲੋਂ ਗੋਲੀਆਂ ਚਲਾ ਕੇ 1 ਲੱਖ ਤੋਂ ਵੱਧ ਨਿਹੱਥੇ ਸਿੱਖ ਸ਼ਹੀਦ ਕਰ ਦਿੱਤੇ ਗਏ ਸਨ।
ਜੂਨ 1984 ਚ ਭਾਰਤੀ ਫੌਜ ਵੱਲੋਂ ਕੀਤਾ ਗਿਆ ਇਹ ਹਮਲਾ ਕਿਸੇ ਇੱਕ ਖਾਸ ਥਾਂ ਜਾਂ ਇਮਾਰਤ ਤੇ ਨਹੀਂ, ਬਲਕਿ ਪੂਰੇ ਪੰਜਾਬ ਅਤੇ ਨਾਲ ਲੱਗਦੇ ਰਾਜਸਥਾਨ, ਹਰਿਆਣੇ ਦੇ 74 ਗੁਰਦੁਆਰਿਆਂ ਤੇ ਵੀ ਕੀਤਾ ਗਿਆ। ਮੌਜੂਦਾ ਇਤਿਹਾਸ ਦੇ ਇਸ ਦੁਖਦਾਈ ਦੌਰ ਨੇ ਸਾਡੇ ਭਾਈਚਾਰੇ ਨੂੰ ਸਦੀਵੀ ਜ਼ਖਮ ਦਿੱਤੇ ਨੇ, ਬਲਕਿ ਇਹ ਜ਼ਖਮ ਮਾਨਸਿਕ ਪੀੜ ਦਾ ਪ੍ਰਤੀਕ ਨੇ। ਸਗੋਂ ਇਸ ਦੇ ਬਾਵਜੂਦ ਅਸੀਂ ਅਧਿਆਤਮਕ ਅਤੇ ਨੈਤਿਕ ਪੁਨਰ ਸੁਰਜੀਤੀ ਵੱਲ ਅੱਗੇ ਵਧਣ ਦੀ ਲਗਾਤਾਰ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਆਪਣੇ ਵਿਸ਼ਵਾਸ ਦੀਆਂ ਬੁਨਿਆਦੀ ਕਦਰਾਂ ਕੀਮਤਾਂ, ਇੱਕ ਰੱਬ ਦੀ ਹੋਂਦ, ਇਮਾਨਦਾਰੀ, ਪਰਉਪਕਾਰੀ ਵਾਲੇ ਕਾਰਜਾਂ ਦੇ ਅਧੀਨ ਸਮਾਜਿਕ ਬਰਾਬਰਤਾ ਅਤੇ ਇਨਸਾਫ ਲੈਣ ਲਈ ਵੀ ਲਗਾਤਾਰ ਕੋਸ਼ਿਸ਼ ਕੀਤੀ ਹੈ। ਸਿੱਖਾਂ ਨੇ ਆਪਣੀ ਆਜ਼ਾਦੀ ਦੀ ਜਦੋਜਹਿਦ ਤੋਂ ਸ਼ੁਰੂ ਕਰਦੇ ਹੋਏ ਹਰ ਥਾਂ ਤੇ ਲੋਕਾਂ ਨੂੰ ਉੱਚਾ ਚੁੱਕਣ ਲਈ ਵਿਸ਼ਵ ਭਾਈਚਾਰਕ ਸਾਂਝ ਵਧਾਉਣ ਦੀ ਵਚਨਬੱਧਤਾ ਨੂੰ ਵੀ ਜਾਰੀ ਰੱਖਿਆ। ਆਓ ਪਹਿਲਾਂ ਸਮਝਦੇ ਹਾਂ ਕਿ ਇਹਨਾਂ ਜ਼ਖਮਾਂ ਦਾ ਕਾਰਨ ਕੀ ਹੈ ਜਿਹੜੇ ਸਾਨੂੰ ਤੀਜੇ ਘੱਲੂਘਾਰੇ ਨੇ ਦਿੱਤੇ ਨੇ। ਇਸ ਤੋਂ ਪਹਿਲਾਂ ਕਿ ਅਸੀਂ ਸਾਰਿਆਂ ਲਈ ਅਤੇ ਹਰ ਥਾਂ ਤੇ ਸੰਪੂਰਨ ਆਜ਼ਾਦੀ ਦੀ ਗੱਲ ਕਰੀਏ, ਸਪਸ਼ਟ ਤੌਰ ਤੇ ਅਸੀਂ ਸਿੱਖਾਂ ਦੀ ਆਜ਼ਾਦੀ ਤੇ ਧਿਆਨ ਕੇਂਦਰਿਤ ਕਰਦੇ ਹਾਂ। ਪਹਿਲੀ ਗੱਲ, ਸ਼੍ਰੀ ਦਰਬਾਰ ਸਾਹਿਬ ਤੇ ਹਮਲਾ ਭਾਰਤੀ ਹਕੂਮਤ ਵੱਲੋਂ ਹਾਲਾਤ ਨੂੰ ਸਮਝਣ 'ਚ ਕੀਤੀ ਗਈ ਗਲਤੀ ਕਰਕੇ ਨਹੀਂ ਹੋਇਆ, ਜਿਵੇਂ ਕਿ ਅਕਸਰ ਕਿਹਾ ਜਾਂਦਾ ਹੈ ਕਿ ਸਰਕਾਰ ਤੋਂ ਜੀ ਗਲਤੀ ਹੋ ਗਈ ਤੇ ਗਲਤੀ ਕਰ ਦਿੱਤੀ ਹੈ ਸਰਕਾਰ ਨੇ। ਇਸ ਗੱਲ ਦਾ ਪਰਦਾਫਾਸ਼ ਭਾਰਤੀ ਫੌਜ ਦੇ ਸਾਬਕਾ ਮੁਖੀ ਨੇ ਵੀ ਕੀਤਾ। ਇਹ ਭਿਆਨਕ ਹਮਲਾ ਕਿਸੇ ਨੇਮਬੱਧ ਕਾਨੂੰਨ ਲਾਗੂ ਕਰਨ ਵਾਲੀ ਕਾਰਵਾਈ ਦਾ ਹਿੱਸਾ ਨਹੀਂ ਸੀ। ਇਹਨੂੰ ਸਮਝਣ ਦੀ ਲੋੜ ਹੈ, ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਵਿਰੁੱਧ ਕੋਈ ਅਪਰਾਧਿਕ ਕੇਸ ਦਰਜ ਨਹੀਂ ਸੀ। ਇਹ ਕਾਰਵਾਈ 'ਚ ਕ੍ਰਾਈਮ ਅਤੇ ਕ੍ਰਾਈਮ ਕੰਟਰੋਲ ਕਰਨ ਵਾਲੀ ਏਜੰਸੀ ਦੀ ਸਿੱਧੀ ਕੋਈ ਹਿੱਸੇਦਾਰੀ ਵੀ ਦਿਖਾਈ ਨਹੀਂ ਦਿੰਦੀ। ਜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਖਿਲਾਫ ਕੋਈ ਮੁੱਢਲਾ ਕੇਸ ਮੌਜੂਦ ਨਹੀਂ ਸੀ, ਤਾਂ ਫਿਰ ਭਾਰਤੀ ਹਕੂਮਤ ਨੇ ਸ਼੍ਰੀ ਦਰਬਾਰ ਸਾਹਿਬ ਅਤੇ 74 ਹੋਰਨਾਂ ਗੁਰਦੁਆਰਿਆਂ ਤੇ ਹਮਲਾ ਕਿਉਂ ਕੀਤਾ? ਇਸ ਦਾ ਜਵਾਬ ਸਿੱਖਾਂ ਨਾਲ ਵਾਪਰੇ ਤੀਜੇ ਘੱਲੂਘਾਰੇ ਦੇ ਕਾਰਨਾਂ ਦੀ ਖੋਜ ਕਰਨ ਵਿੱਚ ਹੈ। ਸੋ ਆਪਰੇਸ਼ਨ ਬਲੂ ਸਟਾਰ ਦੇ ਪਿਛੋਕੜ 'ਚ ਜਾਤ ਪ੍ਰਣਾਲੀ ਤੇ ਉਸਰੇ ਬ੍ਰਾਹਮਣਵਾਦ ਅਤੇ ਸਿੱਖੀ ਦੇ ਬਰਾਬਰਤਾ ਦੇ ਫਲਸਫੇ ਦੇ ਦਰਮਿਆਨ ਇਤਿਹਾਸਕ ਅਤੇ ਵਿਚਾਰਧਾਰਕ ਟਕਰਾਅ ਨੂੰ ਸਮਝਣਾ ਸਾਡੇ ਲਈ ਬਹੁਤ ਜ਼ਰੂਰੀ ਤੇ ਮਹੱਤਵਪੂਰਨ ਹੈ। ਭਾਰਤ ਵਿੱਚ ਲੰਮੇ ਸਮੇਂ ਤੋਂ ਹਕੂਮਤਾਂ ਬ੍ਰਾਹਮਣਵਾਦ ਦੀ ਵਰਨ ਪ੍ਰਣਾਲੀ ਰਾਹੀਂ ਚੱਲਦੀਆਂ ਨੇ। ਇਹ ਸਿਸਟਮ ਸਮਾਜ ਨੂੰ ਵੰਡਦਾ ਵੀ ਹੈ ਅਤੇ ਇੱਕ ਥਾਂ ਤੇ ਬਰਾਬਰ ਵੀ ਕਰਦਾ।
ਰਬੜ ਵਾਂਗ ਵਿਹਾਰ ਕਰਦਾ। ਲੋੜ ਪੈਣ ਤੇ ਸਾਰੇ ਇੱਕ ਵੀ ਨੇ, ਪਰ ਜੇ ਲੋੜ ਨਹੀਂ ਤਾਂ ਵਿਤਕਰਾ ਅਤੇ ਪੱਖਪਾਤ ਅਸੀਂ ਸਾਹਮਣੇ ਦੇਖ ਸਕਦੇ ਹਾਂ। ਹਜ਼ਾਰਾਂ ਸਾਲ ਪੁਰਾਣੀ ਇਹ ਪ੍ਰਣਾਲੀ ਵਿਅਕਤੀਆਂ ਨੂੰ ਜਨਮ, ਲਿੰਗ ਅਤੇ ਜਾਤ ਦੇ ਆਧਾਰ ਤੇ ਵੰਡਦੀ ਹੈ। ਮਨੁੱਖ ਵਾਸਤੇ ਰੁਜ਼ਗਾਰ, ਸਿੱਖਿਆ, ਰਿਹਾਇਸ਼, ਪਾਠ ਪੂਜਾ ਅਤੇ ਵਿਆਹ ਕਰਾਉਣ ਜਿਹੇ ਸਮਾਜਿਕ ਮੌਕਿਆਂ ਨੂੰ ਨਿਰਧਾਰਤ ਵੀ ਕਰਦੀ ਹੈ। ਇਸ ਤਰ੍ਹਾਂ ਇਹ ਸਿਸਟਮ ਕਿਸੇ ਲਈ ਵੀ ਬਰਾਬਰ ਨਹੀਂ ਹੈ, ਬਲਕਿ ਸਮਾਜ ਤੋਂ ਬੇਦਖਲੀ ਦੇ ਇੱਕ ਚੱਕਰ ਨੂੰ ਜਾਰੀ ਰੱਖਦਾ ਹੈ। ਇਸ ਦੇ ਬਿਲਕੁਲ ਉਲਟ ਗੁਰੂ ਨਾਨਕ ਸਾਹਿਬ ਦੀਆਂ ਕ੍ਰਾਂਤੀਕਾਰੀ ਸਿੱਖਿਆਵਾਂ ਤੇ 1469 ਵਿੱਚ ਸਿੱਖ ਧਰਮ ਸਥਾਪਿਤ ਹੋਇਆ ਮੰਨਦੇ ਹਾਂ। ਸਾਰੇ ਮਨੁੱਖਾਂ ਦੀ ਅੰਦਰੂਨੀ ਬਰਾਬਰੀ ਅਤੇ ਧਰਮ ਦੀ ਆਜ਼ਾਦੀ ਦੀ ਵਕਾਲਤ ਕਰਦੀ। ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਦੀ ਸਿੱਖੀ ਲੋਕਾਂ ਨੂੰ ਵੰਡਣ ਵਾਲੀ ਕਿਸੇ ਵੀ ਸਮਾਜਿਕ ਜਾਂ ਹਕੂਮਤੀ ਕੈਟਾਗਰੀ ਨੂੰ, ਸ਼੍ਰੇਣੀ ਨੂੰ ਪੂਰੀ ਤਰ੍ਹਾਂ ਰੱਦ ਕਰਦੀ ਹੈ। ਬਸ ਇੱਥੋਂ ਹੀ ਟਕਰਾਅ ਸ਼ੁਰੂ ਹੁੰਦਾ ਸਿੱਖੀ ਅਤੇ ਬ੍ਰਾਹਮਣਵਾਦੀ ਸਿਸਟਮ ਦਾ। ਇਸ ਡੂੰਘੇ ਵਿਚਾਰਧਾਰਕ ਟਕਰਾਅ ਨੇ ਨਾ ਸਿਰਫ ਕੌਮ ਅਤੇ ਭਾਰਤੀ ਹਕੂਮਤ ਦੇ ਦਰਮਿਆਨ ਆਪਸੀ ਤਾਲਮੇਲ ਨੂੰ ਅਸਰ ਅੰਦਾਜ਼ ਕੀਤਾ, ਸਗੋਂ 1984 ਦੇ ਸਿੱਖ ਕਤਲੇਆਮ ਵਾਸਤੇ ਵੀ ਰਾਹ ਤਿਆਰ ਕੀਤਾ। ਭਾਰਤੀ ਹਕੂਮਤ ਵੱਲੋਂ ਇੱਕ ਭਾਈਚਾਰੇ ਜਿਸ ਦੀ ਹੋਂਦ ਨੇ ਬ੍ਰਾਹਮਣਵਾਦ ਵੱਲੋਂ ਕਾਇਮ ਕੀਤੇ ਸਮਾਜਿਕ ਅਤੇ ਸਿਆਸੀ ਨੇਮਾਂ ਨੂੰ ਚੁਣੌਤੀ ਦਿੱਤੀ ਹੈ, ਉਸ ਚੁਣੌਤੀ ਨੂੰ ਦਬਾਉਣ ਦੀਆਂ ਕੋਸ਼ਿਸ਼ਾਂ ਦੇ ਹਿੱਸੇ ਵਜੋਂ ਦਰਬਾਰ ਸਾਹਿਬ ਤੇ ਕੀਤੀ ਗਈ ਫੌਜੀ ਚੜ੍ਹਾਈ ਨੂੰ ਦੇਖਿਆ ਤੇ ਸਮਝਿਆ ਜਾ ਸਕਦਾ ਹੈ। ਜਦੋਂ ਗੁਰੂ ਨਾਨਕ ਦੇਵ ਜੀ 11 ਸਾਲਾਂ ਦੀ ਉਮਰ ਦੇ ਸਨ ਤਾਂ ਉਹਨਾਂ ਨੇ ਭਾਰਤ 'ਚ ਉਸ ਵੇਲੇ ਸਮਾਜ ਨੂੰ ਵੰਡਣ ਵਾਲੀ ਪ੍ਰਚਲਿਤ ਬ੍ਰਾਹਮਣਵਾਦੀ ਸ਼੍ਰੇਣੀ ਵੰਡ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ ਸੀ। ਹਾਲਾਂਕਿ ਇਸ ਨੂੰ ਇੱਕ ਜਨੇਊ ਪਹਿਨਣ ਜਾਂ ਨਾ ਪਹਿਨਣ ਨਾਲ ਜੋੜ ਕੇ ਦੇਖਿਆ ਜਾਂਦਾ ਅਕਸਰ, ਪਰ ਗੁਰੂ ਨਾਨਕ ਦੇਵ ਜੀ ਦਾ ਇਹ ਕਦਮ ਸੱਭਿਅਤਾਵਾਂ ਦਾ ਇੱਕ ਬਹੁਤ ਵੱਡਾ ਟਕਰਾਅ ਸੀ, ਸਿਵਲਾਈਜੇਸ਼ਨਲ ਕਨਫਲਿਕਟ। ਜਨੇਊ ਹਿੰਦੂ ਧਰਮ ਦੀ ਇੱਕ ਰਸਮ ਹੈ ਤੇ ਕੱਚੇ ਸੂਤ ਦੇ ਧਾਗੇ ਨੂੰ ਖੱਬੇ ਮੋਢੇ ਤੋਂ ਗਲ ਵਿੱਚ ਪਾ ਕੇ ਲੱਕ ਦੇ ਸੱਜੇ ਪਾਸੇ ਲਟਕਾਇਆ ਜਾਂਦਾ। ਸੋ ਇਹ ਇੱਕ ਰੀਤ ਹੈ, ਇਹ ਕਰਨ ਤੇ ਹਿੰਦੂ ਬਣਦਾ ਬੰਦਾ। ਸੋ ਇਸ ਦੌਰਾਨ ਮੌਕੇ ਦੇ ਪੰਡਤਾਂ ਅਤੇ ਹਿੰਦੂ ਧਰਮ ਦੇ ਮੋਹਤਬਰ ਮੁਖੀਆਂ ਨੇ ਗੁਰੂ ਨਾਨਕ ਦੇਵ ਜੀ ਵੱਲੋਂ ਕੀਤੇ ਇਸ ਇਨਕਾਰ ਨੂੰ ਹਿੰਦੂ ਧਰਮ ਤੇ ਹਮਲਾ ਸਮਝਿਆ, ਹਿੰਦੂ ਸੰਸਕ੍ਰਿਤੀ ਤੇ ਹਮਲਾ ਸਮਝਿਆ ਤੇ ਇਸ ਨੂੰ ਇੱਕ ਬਾਗੀਆਨਾ ਕਾਰਵਾਈ ਐਲਾਨ ਦਿੱਤਾ। ਬਟਾਲੇ ਦੀ ਧਰਤੀ ਤੇ ਗੁਰਦੁਆਰਾ ਕੰਧ ਸਾਹਿਬ ਦਾ ਇਤਿਹਾਸ ਕੁਝ ਇਸੇ ਤਰ੍ਹਾਂ ਦੀ ਵਾਰਤਾ ਦੱਸਦਾ ਜੇ ਅਸੀਂ ਡੂੰਘਾਈ ਦੇ ਨਾਲ ਖੋਜ ਕਰੀਏ। ਜਦੋਂ ਗੁਰੂ ਨਾਨਕ ਦੇਵ ਜੀ ਤੇ ਕੰਧ ਡੇਗ ਕੇ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਸਿੱਖੀ 'ਚ ਲੰਗਰ ਦੀ ਮਰਿਆਦਾ ਦੇ ਚੱਲਦਿਆਂ ਰਾਜਪੂਤ ਹਿੰਦੂ ਅਹਿਲਕਾਰ ਬੀਰਬਲ ਵੱਲੋਂ ਗੁਰੂ ਅਮਰਦਾਸ ਜੀ ਦੇ ਵਿਰੁੱਧ ਬਾਦਸ਼ਾਹ ਅਕਬਰ ਦੇ ਕੋਲ ਸ਼ਿਕਾਇਤ ਕੀਤੀ ਗਈ। ਇਤਿਹਾਸ ਨਾਲ ਸੰਬੰਧਿਤ ਇਹ ਘਟਨਾ ਸਿੱਖਾਂ ਦੀ ਪ੍ਰਚਲਿਤ ਬ੍ਰਾਹਮਣਵਾਦੀ ਰੀਤਾਂ ਦੇ ਨਾਲ ਜਿਹੜੀ ਸਿਵਲਾਈਜੇਸ਼ਨਲ ਕਨਫਲਿਕਟ ਦੀ ਗੱਲ ਹੈ, ਉਹਦੀ ਹਾਮੀ ਭਰਦੀ ਹੈ। ਇਸੇ ਤਰ੍ਹਾਂ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਪਾਤਸ਼ਾਹ ਜੀ ਦੀ ਸ਼ਹਾਦਤ ਪਿੱਛੇ ਵੀ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਸੰਪਾਦਨਾ, ਉਹਦਾ ਕਾਰਜ ਵਿਦਮਾਨ ਸਾਨੂੰ ਦਿਖਾਈ ਦਿੰਦਾ। ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਬ੍ਰਾਹਮਣਵਾਦੀ ਸੰਸਾਰ 'ਚ ਪਹਿਲਾਂ ਤੋਂ ਹੀ ਪ੍ਰਧਾਨ ਚੱਲੇ ਆ ਰਹੇ ਚਾਰ ਵੇਦਾਂ, ਪੁਰਾਣਾਂ ਅਤੇ ਸਿਮਰਤੀਆਂ ਤੋਂ ਵੱਖਰਿਆਂ ਹੋ ਕੇ ਇੱਕ ਵਾਰ ਫੇਰ ਸਿਵਲਾਈਜੇਸ਼ਨਲ ਕਨਫਲਿਕਟ ਦਾ ਕਾਰਨ ਬਣਿਆ। ਚੰਦੂ ਲਾਲ ਨੇ ਸਰਹੰਦ ਦੇ ਸ਼ੇਖ ਨਾਲ ਮਿਲ ਕੇ ਗੁਰੂ ਅਰਜਨ ਪਾਤਸ਼ਾਹ ਦੇ ਖਿਲਾਫ ਜਹਾਂਗੀਰ ਦੇ ਕੋਲ ਸ਼ਿਕਾਇਤ ਕੀਤੀ, ਜਿਸ ਦੇ ਆਧਾਰ ਤੇ ਉਹਨਾਂ ਦੀ ਸ਼ਹੀਦੀ ਹੁੰਦੀ ਹੈ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਗਵਾਲੀਅਰ ਦੇ ਕਿਲ੍ਹੇ ਚੋਂ ਪਹਾੜੀ ਰਾਜਿਆਂ ਦੀ ਰਿਹਾਈ ਕਰਵਾਉਂਦੇ ਨੇ। ਆਪਾਂ ਸਾਰੇ ਇਤਿਹਾਸ 'ਚ ਇਸ ਗੱਲ ਨੂੰ ਪੜ੍ਹਦੇ ਹਾਂ, ਸੁਣਦੇ ਹਾਂ, ਪਰ ਉਹੀ ਪਹਾੜੀ ਰਾਜੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕਰਨ ਲਈ ਮਜਬੂਰ ਵੀ ਕਰਦੇ ਨੇ। ਕਨਫਲਿਕਟ। ਅਨੰਦਪੁਰ ਸਾਹਿਬ ਵਿਖੇ ਬ੍ਰਾਹਮਣ ਵੱਲੋਂ ਸਮਾਜ ਚੋਂ ਛੇਕੇ ਹੋਏ ਅਤੇ ਲਤਾੜੇ ਹੋਏ ਲੋਕਾਂ ਨੂੰ ਅੰਮ੍ਰਿਤ ਛਕਾਉਣ ਦੀ ਘਟਨਾ ਜਿਹੜੀ ਹੈ, ਉਹ ਬ੍ਰਾਹਮਣ ਨੂੰ ਸਤਾਉਂਦੀ ਹੈ। ਆਪਣੀ ਪਾਤਸ਼ਾਹੀ ਸਥਾਪਿਤ ਕਰਨ ਲਈ ਰਣਜੀਤ ਨਗਾਰਾ ਰੱਖਣਾ ਅਤੇ ਹਕੂਮਤ ਨੂੰ ਟੈਕਸ ਅਦਾ ਕਰਨ ਤੋਂ ਇਨਕਾਰ ਕਰਨਾ ਸਾਹਿਬ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਵੱਲੋਂ, ਉਹ ਇੱਕ ਸਿਵਲਾਈਜੇਸ਼ਨਲ ਕਨਫਲਿਕਟ ਦਾ ਸਿਖਰ ਹੈ। ਐਸੇ ਤਰ੍ਹਾਂ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਹੁੰਦੀ ਹੈ। ਬਾਹਰੀ ਤੌਰ ਤੇ ਕਸ਼ਮੀਰੀ ਪੰਡਤਾਂ ਲਈ ਇੱਕ ਚਾਰਾਜੋਈ ਜਾਪਦੀ ਹੈ ਇਹ ਸ਼ਹਾਦਤ ਨੌਵੇਂ ਪਾਤਸ਼ਾਹ ਦੀ, ਪਰ ਦੁਨੀਆ ਭਰ 'ਚ ਇਹ ਘਟਨਾ ਬੁਨਿਆਦੀ ਮਨੁੱਖੀ ਅਧਿਕਾਰਾਂ ਅਤੇ ਕਿਸੇ ਨੂੰ ਵੀ ਆਪਣੇ ਧਰਮ ਦੀ ਆਜ਼ਾਦੀ ਨਾਲ ਪਾਲਣਾ ਕਰਨ ਲਈ ਦਿੱਤੀ ਗਈ ਸ਼ਹਾਦਤ ਸੀ। ਗੁਰੂ ਕਾਲ ਦੇ ਇਤਿਹਾਸ ਦੇ ਰੂਬਰੂ ਹੋਈਏ ਤਾਂ ਸਾਨੂੰ ਬਹੁਤ ਸਾਰੇ ਗੰਗੂ ਬ੍ਰਾਹਮਣ, ਸੂਚਾਨੰਦ, ਜਸਪਤ ਰਾਏ ਅਤੇ ਲਖਪਤ ਰਾਏ ਭਰਾ, ਡੋਗਰੇ ਬ੍ਰਾਹਮਣ, ਇਦਾਂ ਦੇ ਸਾਨੂੰ ਕਿਰਦਾਰ ਬਹੁਤ ਵੱਡੀ ਗਿਣਤੀ 'ਚ ਮਿਲਣਗੇ, ਜਿਹੜੇ ਸਿੱਖਾਂ ਤੇ ਬ੍ਰਾਹਮਣ ਦੇ ਦਰਮਿਆਨ ਸਾਡੀ ਇਸ ਸਿਵਲਾਈਜੇਸ਼ਨਲ ਕਨਫਲਿਕਟ ਦੀ ਜਿਹੜੀ ਥਿਊਰੀ ਹੈ, ਉਹਦੇ ਤੇ ਮੋਹਰ ਲਾਉਂਦੇ ਨੇ। 20ਵੀਂ ਸਦੀ 'ਚ ਲਾਲਾ ਲਾਜਪਤ ਰਾਏ, ਮੋਹਨਦਾਸ ਕਰਮਚੰਦ ਗਾਂਧੀ, ਵੱਲਭ ਭਾਈ ਪਟੇਲ, ਜਵਾਹਰ ਲਾਲ ਨਹਿਰੂ, ਇੰਦਰਾ ਗਾਂਧੀ, ਰਾਜੀਵ ਗਾਂਧੀ ਤੇ ਨਰਿੰਦਰ ਮੋਦੀ ਦੇ ਜਿਹੜੇ ਨਾਮ ਨੇ ਉਹ ਜ਼ਿਕਰ ਕਰਨ ਯੋਗ ਨੇ, ਜਿਹੜੇ ਪਹਿਲਾਂ ਸਿੱਖਾਂ ਦੇ ਨਾਲ ਗੁਰੂ ਕਾਲ ਤੋਂ ਚੱਲੇ ਆ ਰਹੇ ਸਿਵਲਾਈਜੇਸ਼ਨਲ ਕਨਫਲਿਕਟ ਨੂੰ ਅੱਗੇ ਵਧਾਉਂਦੇ ਨੇ ਤੇ ਬਾਅਦ 'ਚ ਉਹ ਦੂਜੀਆਂ ਘੱਟ ਗਿਣਤੀ ਕੌਮਾਂ ਨੂੰ ਖਤਮ ਕਰਨ ਜਾਂ ਹਿੰਦੂਤਵ 'ਚ ਜਜ਼ਬ ਕਰ ਲੈਣ ਲਈ ਸਿਵਲਾਈਜੇਸ਼ਨਲ ਕਨਫਲਿਕਟ ਦੇ ਅਣਦਿਸਦੇ ਕਾਰਜ ਤੇ ਲਗਾਤਾਰ ਕੰਮ ਕਰ ਰਹੇ ਨੇ।
ਸੋ ਤੀਜੇ ਘੱਲੂਘਾਰੇ ਨੂੰ ਸਮਝਣ ਲਈ ਸਾਨੂੰ ਸਿੱਖ ਇਤਿਹਾਸ ਚੋਂ ਉਹ ਸਾਰੀਆਂ ਘਟਨਾਵਾਂ ਤੇ ਮੁੜ ਤੋਂ ਗੌਰ ਕਰਨੀ ਪਏਗੀ ਜਿਹੜੀਆਂ ਗੁਰੂ ਸਾਹਿਬਾਨ ਅਤੇ ਸਿੱਖਾਂ ਦੀਆਂ ਸ਼ਹਾਦਤਾਂ ਅਤੇ ਪਹਿਲੇ ਦੋ ਘੱਲੂਘਾਰਿਆਂ ਦਾ ਕਾਰਨ ਬਣਦੀਆਂ ਨੇ। ਜੂਨ 1984 ਚ ਤੀਜੇ ਘੱਲੂਘਾਰੇ ਦੇ ਰੂਪ 'ਚ ਹੋਈ ਸਿੱਖਾਂ ਦੀ ਨਸਲਕੁਸ਼ੀ ਦੇ ਪਿਛੋਕੜ 'ਚ ਤਾਂ ਅਸੀਂ ਬ੍ਰਾਹਮਣਵਾਦੀ ਤਾਕਤਾਂ ਨੂੰ ਸਰਗਰਮ ਹੁੰਦਿਆਂ ਦੇਖ ਸਕਦੇ ਹਾਂ, ਉਹ ਨਜ਼ਰ ਆਉਂਦੀਆਂ ਨੇ। ਪਰ ਇਹ ਸਭ ਕੁਝ ਕਿਵੇਂ ਕੀਤਾ ਗਿਆ, ਇਹ ਕੋਈ ਇੱਕ ਇਕਹਿਰਾ ਸਵਾਲ ਨਹੀਂ ਤੇ ਇਸ ਦਾ ਕੋਈ ਇੱਕ ਜਵਾਬ ਵੀ ਨਹੀਂ, ਬਹੁਤ ਸਾਰੇ ਜਵਾਬ ਵੀ ਨਹੀਂ ਤੇ ਇਹ ਅਧਿਐਨ ਮੰਗਦੀ ਹੈ ਗੱਲ। ਇਸ ਲਈ ਕਿਹੜੇ ਅਫਸਰ, ਕਿਹੜੇ ਖੁਫੀਆ ਅਧਿਕਾਰੀ, ਕਿਹੜੇ ਸਿਆਸੀ ਲੀਡਰ, ਕਿਹੜੇ ਸਮਾਜਿਕ ਜਥੇਬੰਦੀ ਦੇ ਲੀਡਰ ਤੇ ਪ੍ਰਧਾਨ ਮੰਤਰੀ ਦਾ ਤੇ ਮੰਤਰੀਆਂ ਦਾ ਕਿੰਨਾ ਕਿੰਨਾ ਰੋਲ ਹੈ, ਇਸ ਬਾਰੇ ਅਸੀਂ ਆਪਣੀ ਗੱਲ ਸਬੂਤਾਂ ਸਮੇਤ ਪੇਸ਼ ਕਰਾਂਗੇ। ਅਗਲੇ ਐਪੀਸੋਡ 'ਚ ਫੇਰ ਆਵਾਂਗੇ। ਦੇਖਦੇ ਰਹੋ ਸਤਲੁਜ ਟੀਵੀ।